ਬੱਸ ਸ਼ਾਨਾ ਜੀ ਬੋਲਦਾ ਮੀਨ 50 ਬੰਦਾ ਕਲਾਂਸੇ ਨਹੀਂ ਦੇ ਸਕਦਾ ਥੋੜੇ ਪਿੱਛੇ ਦੂਰੀ ਰਾਕਾ ਲੱਗਾ ਖਾਣੇ ਕਰਦੇ ਤਾਂ ਪੜਾਹ ਹਰਾ ਦੇਦਾ ਬਾਈ ਟ੍ਰਾਂਸਪੋਰਟ ਗੱਡੀ 'ਚ 6 ਕੁੜੀਆਂ ਰੱਖ ਲਈ ਆਂ ਆਡੀ ਗੱਡੀ ਚਾਜੀ ਹੋਈ ਦੀ ਐ ਵਿੱਚ ਗੱਡੀ ਰੱਖਿਆ ਨੇ ਇੱਥੇ ਤੇ ਤੂੰ ਗਿਆ ਉੱਡਿਆ ਕੋਈ ਚੱਕੀ ਨਹੀਂ ਜਾਂਦਾ ਬਿਲਕੁਲ ਨਹੀਂ ਮੇਰੇ ਬੜੀ ਪਰਾਂ ਚ 3 ਮਹੀਨਾ ਹੋ ਜਨਾ ਭਾਈ ਹੁਣ ਗੋਲੀ ਬਾਤਿਆਂ ਦੀ ਅਫਸਰ ਨੇ ਕੀ ਦੱਸਣਾ 3 ਮਹੀਨਾ ਤੋਂ ਬੜਿਆ ਕੋਣੇ ਗੋਲੀ ਮਾਰ ਕੇ ਅਫਸਰ ਨੇ ਕੀ ਰੱਖਣਾ ਬਾਅਦ ਵਿੱਚ ਮੈਨੂੰ ਦੱਸੋ ਕੀ ਗੱਲ ਰਹੀ ਏ ਇਹ ਗੋਲੀ ਮਾਰ ਕੇ ਇਹਨਾਂ ਦੁਕਾਨ ਦੇ ਹਾਟੀ ਦੇ ਮਲ ਹੁਣ ਵਾਚ ਤੇ ਜਣਾ ਅੱਧਾ ਘੰਟਾ ਆ ਅੱਧੇ ਦਿਨ ਬਾਅਦ ਹੋ ਗਿਆ ਕਿਹੜਾ ਆਇਆ ਹੁਣ ਕਿਹਨਾਂ ਆਈਏ ਭਾਈ ਜੀ ਹੁਣ ਆਈਏ ਭਾਈ ਬੋਲ ਸਿੱਲੇ ਟੈਂਪਲ ਬੋੜੀ ਮੇਰੀ ਗੱਲ ਸੁਣਾ ਇੰਨੀ 3-3 ਮਹੀਨੇ ਹੋ ਗਏ ਤਾਂ ਕੀ ਹੁੰਦੀਆਂ ਉਹਨੂੰ ਬੋੜੀ ਕਿਦੋਂ ਚੱਲੀ ਆ ਹੁਣ ਅੱਧਾ ਘੰਟਾ ਆਇਆ ਭਾਈ ਅੱਛਾ ਤੇ ਸਹੀ ਘਰ ਬੈਠੇ ਆ ਆਪਣੇ ਜਿਵੇਂ ਮਰ ਜੇ ਲੋੜ ਹੀ ਆ ਜੀ ਬਚਾਅ ਬਚਾਅ ਚਲੋ ਅਗਰ ਅੱਜ ਕਿਸਮਤ ਆਈ ਬਚ ਗਏ ਹ ਕੋਈ ਥ੍ਰੈਟ ਆਇਆ ਹੋਇਆ ਸੀ ਪਹਿਲਾਂ ਤੁਹਾਨੂੰ ਦੁਪੱਟੀਆਂ ਦੇ ਮਹੀਨੇ ਹੋਏ ਭਾਈ ਕੋਈ ਸਕਿਉਰਟੀ ਨਹੀਂ ਕੋਈ ਗੱਲ ਨਹੀਂ ਬਾ ਕਿਹੜੀ ਦੁਕਾਨ ਹੈ ਆ ਵੇਖੋ ਭਾਈ ਦੁਕਾਨ ਦਾ ਪੋੜਾ ਲੱਗਾ ਸਾਹਮਣੇ ਮਰ ਰਹੀ ਜਾਂਦੀ ਹੈ ਤੇ ਇਨਫਾਰਮੇਸ਼ਨ ਆਈ ਹੈ ਜਿੱਥੇ ਬਜ਼ਾਰ ਦੇ ਵਿੱਚ ਸ਼ਿਵਮੰਦੀ ਦੁਕਾਨ ਦੇ ਬਾਹਰ ਕੋਈ ਉਾਈ ਸਾਇਰ ਹੋਏ ਨੇ ਉਹਦੇ ਸਬੰਧ ਚ ਇਨਵੈਸਟੀਗੇਟ ਕਰ ਰਹੇ ਆ ਜੋ ਵੀ ਗੱਲ ਸਾਹਮਣੇ ਆਉਂਦੀ ਹੈ ਉਹਦੇ ਮੁਤਾਬਕ ਕਾਰਵਾਈ ਕਰ ਰਹੇ ਆ ਤੇ ਅੱਜ ਕਿਹਾ ਜਾਂਦਾ ਕਿ ਕਰੋ ਤਾਂ ਮੈਂ ਕਰਵਾ ਲਵਾਂ ਕਿਸੇ ਵੱਲੋਂ ਵੀ ਕੋਈ ਕਰਾਉ ਨਹੀਂ ਕੀਤਾ ਕਿ ਉਹ ਆਪਣੀ ਕੰਪਲੇਨ ਲੈ ਕੇ ਆਏ ਉਹਨਾਂ ਦੀ ਕੰਪਲੇਨ ਲੈ ਲਈ ਆ ਔਰ ਜੋ ਵੀ ਇਨਵੈਸਟੀਗੇਸ਼ਨ ਦੌਰਾਨ ਸਾਹਮਣੇ ਆਏਗਾ ਉਸ ਮੁਤਾਬਕ ਕਾਰਵਾਈ ਕੀਤੀ ਜਾਵੇ ਸੀਸੀਟੀਵੀ ਦੀ ਕੋਈ ਆਈਏ ਸੀਸੀਟੀਵੀ ਚੈੱਕ ਕਰ ਰਹੇ ਆ ਦੇਖਦੇ ਆ ਜੋ ਵੀ ਆਏਗਾ ਸਾਹਮਣੇ ਕੋਈ ਦੱਸ ਦੋ ਸਰਦਾਰ ਕੀ ਕਰ ਲਈ ਸਰਦਾਰ ਜੋ ਵੀ ਉਹ ਕੰਪਲੇਂਟ ਦੇਣ ਕਿ ਉਹਦੇ ਮੁਤਾਬਕ ਅਸੀਂ ਕਾਰਵਾਈ ਕਰਾਂਗੇ ਉਹ ਕਹਿੰਦੇ ਕਿ ਕੰਪਲੇਂਟ ਜਿਹੜੀ 3 ਮਹੀਨੇ ਪਹਿਲਾਂ ਵੀ ਦਿੱਤੀ ਹੋਈ ਹੈ ਥ੍ਰੈਟ ਇਹਨਾਂ ਨੂੰ 10 ਵਾਰੀ ਆਇਆ ਹੋਇਆ ਜਿਹੜੀ 3 ਮਹੀਨੇ ਦੀ ਗੱਲ ਕਰ ਰਹੇ ਆ ਕੰਪਲੇਂਟ ਦੀ ਉਹਦੇ ਵਿੱਚ ਆਲਰੇਡੀ ਐਫਆਈਆਰ ਦਰਜ ਹੈ ਉਸੇ ਦੋਸ਼ੀ ਨਾਮ ਦੇ ਉਹਨੇ ਦੋਸ਼ੀ ਅਰੈਸਟ ਵੀ ਨਹੀਂ ਦੋਸ਼ੀ ਅਰੈਸਟ ਵੀ ਨਹੀਂ ਜੀ ਪਰ ਉਹਨਾਂ ਥ੍ਰੈਟ ਕਹਿੰਦੇ ਜੀਵਨ ਖੋ ਜੀ ਲਵਾ ਰਹੇ ਆ ਇਦੇ ਬਾਰੇ ਨਹੀਂ ਮੈਨੂੰ ਉਹਨਾਂ ਨੇ ਕਲੀਅਰ ਕੀਤਾ ਜੇ ਕੁਝ ਵੀ ਤੁਸੀਂ ਦੱਸ ਰਹੇ ਮੈਨੂੰ ਉਹਨਾਂ ਨੇ ਨਹੀਂ ਦੱਸਿਆ ਕੁਝ ਅਜੇ ਕਿਉਂਕਿ ਉਹ ਤੇ ਮੈਨੂੰ ਦੱਸ ਨਹੀਂ ਰਹੇ ਜੇ ਕੁਝ ਵੀ ਹਾਂ ਜੇ ਤੁਸੀਂ ਦੱਸ ਰਹੇ ਮੈਨੂੰ ਉਹ ਨਹੀਂ ਦੱਸ ਰਹੇ ਤੇ ਅਗਰ ਕੱਲ੍ਹ ਨੂੰ ਕਿ ਬਾਜ਼ਾਰ ਬੰਦ ਕਰਨ ਦੀ ਇੱਕ ਗੱਲ ਕੀਤੀ ਸੀ ਨਹੀਂ ਮੇਰੇ ਨਾਲ ਨਹੀਂ ਅਜੇ ਤੱਕ ਕਿਸੇ ਨੇ ਕੋਈ ਅਜਿਹੀ ਗੱਲ ਕੀਤੀ ਮੈਨੂੰ ਤਾਂ ਉਹ ਦੱਸ ਕੇ ਗਏ ਨੇ ਕਿ ਸਾਡੇ ਵੀ ਅਸੀਂ ਕੋਈ ਗਸ਼ਤ ਵਗੈਰਾ ਦੀ ਗੱਲ ਕਰ ਰਹੇ ਸੀ ਉਹ ਮੈਂ ਉਹਨਾਂ ਨੂੰ ਪੂਰਾ ਦੱਸਿਆ ਹੈ ਕਿ ਸਾਡੀ 24 ਆਵਰ ਗਸ਼ਤ ਹੈਗੀ ਹੈ ਬਾਜ਼ਾਰ ਦੇ ਵਿੱਚ ਇਹੋ ਜਿਹੀ ਕੋਈ ਗੱਲ ਸੀ ਬਾਜ਼ਾਰ ਬੰਦ ਵਾਲੀ ਕੋਈ ਗੱਲ ਧੰਨਵਾਦ ISACN V в а l i e s, <laughs> <S, <laughs> <S <laughs> ਚਨਾ ਉਹ ਕੇ ਪਾਉਂਦੇ ਹਾਂ ਜਿਹੜੇ ਆਏ ਐਮਪੀ ਸਾਤੇ ਉਹ ਕਦ ਤੇ ਆਏ ਔਰ ਕਿੰਨੀ ਦਿਨ ਪਹਿਲੇ ਆਏ ਇਹ ਇੱਕ ਚੀਜ਼ ਹੈ ਮੋਟਰਸਾਈਕਲ ਮੋਟਰਸਾਈਕਲ ਨੰਬਰੋਂ ਬਗੈਰ ਮੂੰਹ ਬਣੇ ਨੇ ਦੋ ਜਣੇ ਕੇ ਦੋ ਜਣੇ ਸੱਤ ਬਾਈਕ ਚੌਂਤੀ ਮਿੰਟ ਦਾ ਟਾਈਮ ਹੈ ਭਾਈ ਇਹਦਾ ਹੁਣ ਯਾਰ ਨੰਬਰ ਨੋਟ ਪਈ ਉਹਦਾ ਮੈਨੂੰ ਪਤਾ ਹੀ ਨਹੀਂ ਕਿਹਦੇ ਨਾਂ ਤੇ ਦੁਕਾਨ ਚੱਲਦੀ ਹੈ ਕੋਈ ਟ੍ਰੈਕ ਨਹੀਂ ਤੁਹਾਨੂੰ ਆਇਆ ਸੀ ਪਰ ਲੱਗਿਆ ਆਉਣ ਲੱਗੇ ਆਉਣੇ ਗਿਆ ਭਾਈ ਉਹ ਆਪ ਆਪ ਆਉਣ ਲੱਗੇ ਨੇ ਦੋ ਮਿੰਟ ਪਹਿਲਾਂ ਉਹਨੇ ਕਿਹਾ ਸੀ ਅਟੈਕ ਕਰਨਾ ਤੁਹਾਡੇ ਤੇ ਅਟੈਕ ਕਰਨਾ ਡਟ ਕੇ ਦੋ ਪੁਹਿੰਨੇ ਉਸਨੇ ਕੋਈ ਕਾਰਵਾਈ ਨਹੀਂ ਕੀਤੀ ਉਹ ਚੱਲੇ ਨੇ ਤਿੰਨ ਮਿੰਟ ਚੱਲੇ ਉਹਨੂੰ ਤਾਂ ਕਿਆਉਂਦੇ ਭਾਈ ਬਸ ਕੋਈ ਕਾਰਵਾਈ ਨਹੀਂ ਨਾ ਇੱਥੇ ਨਾਕਾ ਵੀ ਆ। ਵੇਖੋ ਮੇਨ ਬਾਜ਼ਾਰ ਹੈ ਡੇਰਾ ਪਾਪਾ ਨਾਂ ਦਾ ਮੇਨ ਬਾਜ਼ਾਰ ਹੈ ਇੱਥੇ ਕੋਈ ਗਸ਼ਤ ਨਹੀਂ ਆਈ ਬੋਲ ਤੁਸੀਂ। ਪੁੱਛੀ ਕੀ ਗੱਲ ਛੇ ਅੱਧਰ ਖਾਣ ਨੂੰ ਰੱਖੀ? ਕਾਦੀ ਦੁਕਾਨ ਹੈ ਕਿਸ ਨਾਂ ਤੇ ਦੁਕਾਨ ਹੈ? ਇਹ ਵਾਲੀ ਵੀ ਦੁਕਾਨ ਹੈ ਭਾਈ ਛੋਟੀ ਜੀ ਦੁਕਾਨ ਹੈ। ਕਿਹਦੇ ਨਾਂ ਤੇ ਦੁਕਾਨ ਹੈ? ਮੈਂ ਨੋਰਪੁਰ ਪਾਲਣਡੇ ਆਈ। ਸੋ ਇਹ ਸੰਤ ਦੁਕਾਨ ਦਾ ਚਨਾ ਦੇ